ਇਹ ਖਬਰ।
ਗੁਰਦੁਆਰਾ ਸਾਹਿਬ ਵਿਖੇ ਇਹਨਾਂ ਤਕਰਾਰ ਹੋਈ ਤੋਂ ਇਸ ਅ, ਉਸ ਰੰਜਿਸ਼ 'ਚ ਹੀ, ਉਸ ਤਕਰਾਰ ਦੇ ਵਿੱਚ ਹੀ ਜਿਹੜਾ ਇਹ ਅ, ਅੰਜਾਮ ਦਿੱਤਾ ਗਿਆ ਘਟਨਾ।
ਗੁਰਦੁਆਰੇ ਜੀ ਹੋਈ ਵਾਰਦਾਤ?
ਹਾਂ, ਗੁਰਦੁਆਰੇ ਦੇ ਵਿੱਚ ਹੀ ਹੋਈ ਹੈ।
ਕੋਈ ਬਸ ਮਾਮੂਲੀ ਕਿਸੇ ਗੱਲ ਨੂੰ ਲੈ ਕੇ ਸੀਗਾ, ਕੋਈ ਪਿੰਡਾਂ ਦੇ ਵਿੱਚ ਨਿੱਕੇ ਮੋਟੇ ਗੱਲਾਂ ਨੂੰ ਲੈ ਕੇ।
ਪਾਰਟੀਬਾਜ਼ੀ ਦਾ?
ਪਾਰਟੀਬਾਜ਼ੀ ਤਾਂ ਪਿੰਡਾਂ 'ਚ ਹੋ ਹੀ ਜਾਂਦੀ ਹੈ ਜੀ, ਕੋਈ ਐਡੀ ਗੱਲ ਨਹੀਂ, ਪਰ ਆਪਸ ਦੇ ਵਿੱਚ ਇਕੱਠੇ ਰਹਿੰਦੇ ਸੀ, ਕੋਈ ਐਡੀ ਗੱਲ ਵੀ ਨਹੀਂ ਹੈ।
ਤੇ ਟੈਕਨੀਕਲ ਮਦਦ ਦੇ ਨਾਲ ਅਸੀਂ ਅੱਧੇ ਘੰਟੇ ਦੇ ਵਿੱਚ ਹੀ ਜਿਹੜਾ ਦੋਸ਼ੀ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਸ ਨੂੰ ਰਾਉਂਡ ਅਪ ਕਰਨ ਤੋਂ ਬਾਅਦ ਉਸ ਤੇ ਜਿਹੜਾ ਵਰਤਿਆ ਹੋਇਆ ਰਿਵਾਲਵਰ ਉਹ ਵੀ ਬਰਾਮਦ ਕਰ ਲਿਆ। ਇਹ ਤਕਰਾਰ ਇੰਨੀ ਵੱਧ ਗਈ ਕਿ ਜੇ ਇਹਦੇ ਜਿਹੜਾ ਅ, ਦੋਸ਼ੀ ਸੁਖਵੰਤ ਸਿੰਘ, ਇਹਦੇ ਕੋਲ ਆਪਣਾ ਰਿਵਾਲਵਰ ਸੀਗਾ ਤੇ ਇਹਨੇ ਉਸ ਰਿਵਾਲਵਰ ਨਾਲ ਦੋ ਫਾਇਰ ਕੀਤੇ ਅ, ਜਸਵੰਤ ਸਿੰਘ ਮੌਜੂਦਾ ਸਰਪੰਚ ਤੇ ਜਿਹੜਾ ਉਹਨਾਂ ਦੇ ਜਿਹੜੇ ਪੇਟ ਵਿੱਚ ਲੱਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਦਿਨ ਚੜ੍ਹਦੇ ਹੀ ਪਿੰਡ ਪਹਿਲੂ ਵਾਲਾ ਦੇ ਸਰਪੰਚ ਜਸਵੰਤ ਸਿੰਘ ਸੋਢੀ ਨੂੰ ਗੋਲੀ ਮਾਰ ਦੇਣ ਦੀ ਖਬਰ ਆਈ ਹੈ। ਹਾਲਾਂਕਿ ਗੋਲੀ ਮਾਰਨ ਦੇ ਕਾਰਨਾਂ ਦਾ ਤਾਂ ਪਤਾ ਨਹੀਂ ਲੱਗਿਆ, ਪਰ ਪੁਲਿਸ ਦੇ ਅਧਿਕਾਰਤ ਸੂਤਰਾਂ ਤੋਂ ਇੰਨੀ ਜਾਣਕਾਰੀ ਮਿਲੀ ਆ ਕਿ ਜਸਵੰਤ ਸਿੰਘ ਸੋਢੀ ਦੀ ਪਿੰਡ ਦੇ ਹੀ ਕਿਸੇ ਵਿਅਕਤੀ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦੇ ਹੋਏ ਤਕਰਾਰਬਾਜ਼ੀ ਹੋਈ ਤੇ ਤਕਰਾਰਬਾਜ਼ੀ ਇੰਨੀ ਵੱਧ ਗਈ ਕਿ ਦੂਸਰੇ ਵਿਅਕਤੀ ਨੇ ਪਿਸਤੌਲ ਕੱਢ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਉਸ ਤੇ ਗੋਲੀਆਂ ਚਲਾ ਦਿੱਤੀਆਂ ਤੇ ਉਸ ਦੇ ਇੱਕ ਗੋਲੀ ਪੇਟ ਵਿੱਚ ਲੱਗੀ, ਜਿਸ ਕਰਕੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਸਥਿਰ ਬਣੀ ਹੋਈ ਹੈ, ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਪਿੰਡ ਦੇ ਵਿੱਚ ਕੋਈ ਗ੍ਰਾਂਟ ਆਈ ਸੀ ਤੇ ਉਸ ਗ੍ਰਾਂਟ ਨੂੰ ਲੈ ਕੇ ਦੋਨਾਂ ਦੇ ਵਿੱਚ ਤਕਰਾਰ ਹੋਈ ਆ, ਪਰ ਫਿਲਹਾਲ ਇਸ ਮਾਮਲੇ ਦੇ ਵਿੱਚ ਅਧਿਕਾਰਤ ਸੂਤਰਾਂ ਨੇ ਕੋਈ ਪੁਸ਼ਟੀ ਨਹੀਂ ਕੀਤੀ ਆ। ਪਰ ਹਲਕੇ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਕਿ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਜ਼ਰੂਰ ਹੁੰਦੀ ਹੈ ਤੇ ਇਹ ਸਰਪੰਚ ਜਸਵੰਤ ਸਿੰਘ ਉਹਨਾਂ ਦੀ ਪਾਰਟੀ ਦਾ ਸਰਪੰਚ ਸੀ।
ਸਵੇਰੇ ਅ, ਜਸਵੰਤ ਸਿੰਘ ਜਿਹੜੇ ਇਹ ਮੌਜੂਦਾ ਸਰਪੰਚ ਸੀ ਤੇ ਇਸੇ ਹੀ ਪਿੰਡ ਦਾ ਇੱਕ ਸੁਖਵੰਤ ਸਿੰਘ ਸੀ, ਇਹ ਦੋਨੋਂ ਅੱਜ ਹੋਰ ਵੀ ਅ, ਜਿਹੜੇ ਉੱਥੇ ਲੋਕ ਗੁਰਦੁਆਰਾ ਸਾਹਿਬ ਇਕੱਠੇ ਹੋਏ ਸੀ ਸੇਵਾ ਸੰਬੰਧ ਵਿੱਚ, ਇਹਨਾਂ ਦੋਨਾਂ ਦੀ ਸਰਪੰਚ ਸਾਹਿਬ ਅ, ਜਸਵੰਤ ਸਿੰਘ ਤੇ ਸੁਖਵੰਤ ਸਿੰਘ ਦੀ ਆਪਸ ਵਿੱਚ ਕਿਸੇ ਗੱਲ ਤੋਂ ਤਕਰਾਰ ਹੋ ਗਈ ਤੇ ਇਹ ਤਕਰਾਰ ਇੰਨੀ ਵੱਧ ਗਈ ਕਿ ਜੇ ਇਹਦੇ ਜਿਹੜਾ ਅ, ਦੋਸ਼ੀ ਸੁਖਵੰਤ ਸਿੰਘ, ਇਹਦੇ ਕੋਲ ਆਪਣਾ ਰਿਵਾਲਵਰ ਸੀਗਾ ਤੇ ਇਹਨੇ ਉਸ ਰਿਵਾਲਵਰ ਨਾਲ ਦੋ ਫਾਇਰ ਕੀਤੇ ਅ, ਜਸਵੰਤ ਸਿੰਘ ਮੌਜੂਦਾ ਸਰਪੰਚ ਤੇ ਜਿਹੜਾ ਉਹਨਾਂ ਦੇ ਜਿਹੜੇ ਪੇਟ ਵਿੱਚ ਲੱਗਾ ਤੇ ਉਸੇ ਟਾਈਮ ਹੀ ਜਿਹੜੇ ਪਿੰਡ ਵਾਲੇ ਇਹਨਾਂ ਨੂੰ ਅ, ਆਪਣੇ ਮੈਡੀਕਲ ਕਾਲਜ ਵਿੱਚ ਲੈ ਆਏ ਤੇ ਜਿਹੜਾ ਦੋਸ਼ੀ ਸੀ ਉੱਥੋਂ ਭੱਜਣ 'ਚ ਕਾਮਯਾਬ ਹੋ ਗਿਆ ਸੁਖਵੰਤ, ਜਿਹੜਾ ਸੁਖਵੰਤ ਸਿੰਘ ਸੀਗਾ। ਤੇ ਉਸੇ ਟਾਈਮ ਹੀ ਮਾਨਯੋਗ ਐਸਐਸਪੀ ਦੀ ਹਦਾਇਤਾਂ ਤੇ ਅਸੀਂ ਅ, ਪੁਲਿਸ ਪਾਰਟੀਆਂ ਤਿਆਰ ਕੀਤੀਆਂ ਤੇ ਟੈਕਨੀਕਲ ਮਦਦ ਦੇ ਨਾਲ ਅਸੀਂ ਅੱਧੇ ਘੰਟੇ ਦੇ ਵਿੱਚ ਹੀ ਜਿਹੜਾ ਦੋਸ਼ੀ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਸ ਨੂੰ ਰਾਉਂਡ ਅਪ ਕਰਨ ਤੋਂ ਬਾਅਦ ਉਸ ਤੇ ਜਿਹੜਾ ਵਰਤਿਆ ਹੋਇਆ ਰਿਵਾਲਵਰ ਉਹ ਵੀ ਬਰਾਮਦ ਕਰ ਲਿਆ। ਤੇ ਜਿਹੜੇ ਹੁਣ ਅ, ਉੱਥੇ ਅਸੀਂ ਮੈਡੀਕਲ ਕਾਲਜ ਪਹੁੰਚੇ ਹਾਂ ਜਸਵੰਤ ਸਿੰਘ ਦੇ, ਉਹ ਇਸ ਟਾਈਮ ਜਿਹੜਾ ਖਤਰੇ ਤੋਂ ਬਾਹਰ ਨੇ।
ਪੁਰਾਣੀ ਰੰਜਿਸ਼ ਚੱਲਦੀ ਇਹਨਾਂ ਦੀ ਕੋਈ?
ਅ, ਨਹੀਂ, ਕੋਈ ਇਸ ਤਰ੍ਹਾਂ ਦੀ ਅਜੇ ਤੱਕ ਗੱਲ ਸਾਹਮਣੇ ਨਹੀਂ ਆਈ। ਕੋਈ ਉਸ ਟਾਈਮ ਹੀ ਮੌਕੇ ਦੀ ਕੋਈ ਅ, ਦੱਸਣੇ ਪਤਾ ਲੱਗਾ ਵੀ ਗੁਰਦੁਆਰਾ ਸਾਹਿਬ ਵਿਖੇ ਇਹਨਾਂ ਤਕਰਾਰ ਹੋਈ ਤੋਂ ਇਸ ਅ, ਉਸ ਰੰਜਿਸ਼ 'ਚ ਹੀ, ਉਸ ਤਕਰਾਰ ਦੇ ਵਿੱਚ ਹੀ ਜਿਹੜਾ ਇਹ ਅ, ਅੰਜਾਮ ਦਿੱਤਾ ਗਿਆ ਘਟਨਾ।
ਗੁਰਦੁਆਰੇ ਜੀ ਹੋਈ ਵਾਰਦਾਤ?
ਹਾਂ, ਗੁਰਦੁਆਰੇ ਦੇ ਵਿੱਚ ਹੀ ਹੋਈ ਹੈ ਵਾਰਦਾਤ।
ਤੇ ਸਰ, ਇਹ ਜਿਹੜਾ ਅ, ਦੋਸ਼ੀ ਹੈ, ਇਹ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੈ?
ਅ, ਨਹੀਂ, ਦੋਸ਼ੀ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਕਿਸੇ ਪਾਰਟੀ ਨਾਲ ਨਹੀਂ। ਇਹ ਜਿਹੜਾ ਅ, ਜਿਹਨੂੰ ਗੋਲੀ ਲੱਗੀ ਉਹ ਜ਼ਰੂਰ ਅ, ਮ- ਮੌਜੂਦਾ ਸਰਪੰਚ ਤੇ ਨ- ਦੋਨੋਂ ਹੀ ਇੱਕੋ ਪਿੰਡ ਦੇ ਨੇ ਤੇ ਇੱਕ ਪਿੰਡ ਦੀਆਂ ਦੋ ਪੰਚਾਇਤਾਂ ਨੇ। ਤੇ ਇਸ ਤਰ੍ਹਾਂ ਕੋਈ ਪਾਰਟੀ ਬਾਜੀ ਵਾਲਾ ਨਹੀਂ ਅਜੇ ਤੱਕ ਗੱਲ ਸਾਹਮਣੇ। ਅ, ਅ, ਇਹ ਤਫਤੀਸ਼ ਕਰਾਂਗੇ, ਇਹਦੇ ਵਿੱਚੋਂ ਜੋ ਵੀ ਗੱਲ ਸਾਹਮਣੇ ਆਏਗੀ ਉਹ ਅੱਗੇ ਰੱਖ।
ਮਾਮੂਲੀ ਤਕਰਾਰ ਸੀਗਾ, ਉਹਨੂੰ ਲੈ ਕੇ ਪਰਸੋਂ ਤਕਰਾਰ ਹੋਇਆ, ਉਹ ਵੀ ਕੋਈ ਐਡੀ ਗੱਲ ਨਹੀਂ ਸੀ, ਪਰ ਅੱਜ ਅਚਾਨਕ ਸਰਪੰਚ ਸਾਹਿਬ ਜਦੋਂ ਗੁਰਦੁਆਰਾ ਸਾਹਿਬ ਤੋਂ ਗਏ ਤਾਂ ਉਹਨਾਂ ਨੂੰ ਅਚਾਨਕ ਦੇ ਵਿੱਚ ਉਹਨਾਂ ਨੂੰ ਗੋਲੀਆਂ ਉਹਨਾਂ ਤੇ ਚਲਾਈਆਂ। ਸੋ ਹੁਣ ਜਿਹੜੀ ਹਾਲਤ ਹੈ ਉਹਨਾਂ ਦੀ ਖਤਰੇ ਤੋਂ ਬਾਹਰ ਹੈ। ਆਪਰੇਸ਼ਨ ਕਰਨ ਲੱਗੇ ਆ, ਅੰਤੜੀ ਨੂੰ ਗੋਲੀ ਟੱਚ ਕੀਤੀ ਹੈ, ਜਿਹਦੇ ਕਰਕੇ ਅੰਤੜੀ ਦਾ ਆਪਰੇਸ਼ਨ ਕਰਨਾ ਪੈਣਾ ਤੇ ਉਹਦੇ ਲਈ ਸਾਡੀ ਜਿਹੜੀ ਡਾਕਟਰਾਂ ਦੀ ਟੀਮ ਹੈ ਉਹ ਲੱਗੀ ਹੋਈ ਹੈ ਤੇ ਬਹੁਤ ਜਲਦ ਆ ਜਿਹੜਾ ਉਹ ਆਪਰੇਸ਼ਨ ਕਰਕੇ ਜਿਹੜੀ ਅੰਤੜੀ ਖਰਾਬ ਹੋਈ ਹੈ ਉਹਨੂੰ ਠੀਕ ਕਰ ਦੇਣਗੇ।
ਕਾਰਨਾਂ ਦਾ ਸਭ ਕੁਝ ਪਤਾ ਚੱਲ ਸਕਦਾ?
ਕੋਈ ਬਸ ਮਾਮੂਲੀ ਕਿਸੇ ਗੱਲ ਨੂੰ ਲੈ ਕੇ ਸੀਗਾ, ਅਹ ਕੋਈ ਪਿੰਡਾਂ ਦੇ ਵਿੱਚ ਨਿੱਕੇ ਮੋਟੇ ਗੱਲਾਂ ਨੂੰ ਲੈ ਕੇ। ਕੋਈ ਪਾਰਟੀਬਾਜੀ ਤਾਂ ਪਿੰਡਾਂ 'ਚ ਹੋ ਹੀ ਜਾਂਦੀ ਹੈ ਜੀ, ਕੋਈ ਐਡੀ ਗੱਲ ਨਹੀਂ, ਪਰ ਆਪਸ ਦੇ ਵਿੱਚ ਇਕੱਠੇ ਰਹਿੰਦੇ ਸੀ, ਕੋਈ ਐਡੀ ਗੱਲ ਵੀ ਨਹੀਂ ਹੈ।
ਪਾਰਟੀਬਾਜੀ ਦਾ?
ਸੋ ਇਸ ਵਾਸਤੇ ਅਚਾਨਕ ਵਾਪਰਿਆ ਵਰਤਾਰਾ। ਸੋ ਆ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ, ਪਹਿਲਾਂ ਸਾਡਾ ਬੰਦਾ ਠੀਕ ਹੋਵੇ, ਫਿਰ ਦੂਜੀਆਂ ਕਾਰਨਾਂ ਕਰਕੇ। ਪਰ ਜਿਹਨੇ ਗੋਲੀ ਚਲਾਈ ਹੈ ਉਹ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਹਥਿਆਰ ਵੀ ਬਰਾਮਦ ਕਰ ਲਿਆ ਤੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ।
ਗੁਰਦੁਆਰਾ ਸਾਹਿਬ ਵਿਖੇ ਇਹਨਾਂ ਤੱਕ।